ਕਰਦੇ ਕਿ ਸਭ ਠੀਕ ਠਾਕ ਹੋਣਗੇ। ਲੋ ਜੀ, ਕੱਲ੍ਹ ਸੂ ਪਈ ਆਪਣੀ ਮੱਝ, ਮੱਝ ਨੇ ਦਿੱਤੀ ਕੱਟੀ। ਤੇ ਤੁਹਾਨੂੰ ਮੈਂ ਦੱਸਦਾ ਵੀ ਆਪਣੀ ਵੀਡੀਓ ਬਣਾਉਣ ਦਾ ਮਕਸਦ ਕੀ ਸੀ, ਕਾਹਤੋਂ ਵੀਡੀਓ ਬਣਾਈ ਹੈ, ਠੀਕ ਹੈ। ਵੀਡੀਓ ਤਾਂ ਬਣਾਈ ਵੀ ਆਪਣੇ ਘਰੇ ਆਈ ਕੱਟੀ, ਕੱਟੀ ਆ ਗਈ ਨੀਲੀ ਰਾਵੀ ਦੀ, ਮੱਝ ਆਪਣੀ ਮੁਰਾ ਦੀ, ਸੀਮਨ ਰਖਾਇਆ ਮੁਰਾ ਦਾ, ਠੀਕ ਹੈ ਜੀ। ਇਹ ਹੁੰਦੀ ਡੁਪਲੀਕੇਟੀ, ਠੀਕ ਹੈ। ਜੇ ਆਪਣੇ ਇੰਡੀਆ ਦੇ ਨਾਂ ਤੇ ਇੱਕ ਰੀਜਨ ਸੀਮਨ ਸਟਰਾ ਤਿਆਰ ਹੁੰਦੇ, ਉਹਦੇ ਨਾਲ ਡੁਪਲੀਕੇਟੀ ਆਉਣੀ ਆਉਣੀ ਆ, ਠੀਕ ਹੈ ਜੀ। ਇਹ ਮੈਂ ਰਖਾਇਆ ਸੀ ਬਜਰੰਗੀ ਦਾ, ਲਿਜਵਾਣੇ ਵਾਲੇ ਦਾ, ਕਈ ਭਰਾ ਜਾਣਦੇ ਵੀ ਹੋਗੇ। ਬਜਰੰਗੀ ਸਾਨ ਬਹੁਤ ਚੰਗਾ, ਬੜਾ ਉੱਚਾ, ਬਹੁਤ ਕੱਦ ਕੁੱਦ ਹੈ, ਲੈਂਥ ਨੂੰ ਤਾਂ ਬਹੁਤ ਚੋਟੀ ਦੀ, ਔਰ ਕੱਟੀਆਂ ਵੀ ਹੁੰਦੀਆਂ ਸਿਰੇ ਦੀਆਂ ਆਉਂਦੀਆਂ। ਸਟਾਰਟਿੰਗ ਕੱਟੀਆਂ ਵਧੀਆ ਪੰਦਰਾਂ ਸੋਲਾਂ ਅਠਾਰਾਂ ਲੀਟਰ ਤੋਂ ਫਸਟ ਸੂਏ ਦੁੱਧ ਦੇ ਰਹੀਆਂ। ਆਪਣੀ ਬੜੀ ਰੀਸ ਸੀ ਵੀ ਬਜਰੰਗੀ ਤੱਕ ਬੱਚਾ ਆ ਜਾਏ, ਚਾਹੇ ਕੱਟਾ ਜਾਂ ਕੱਟੀ ਆ, ਚਾਹੇ ਕੋਈ ਮਤਲਬ ਨਹੀਂ, ਕਿਉਂਕਿ ਆਪਣੀ ਮੱਝ ਹੈ ਨਾ, ਮੱਝ ਹੈਗੀ ਆਪਣੀ ਵੀਹ ਬਾਈ ਲੀਟਰ ਵਾਲੀ, ਠੀਕ ਹੈ ਨਾ। ਤੇ ਮੱਝ ਇੰਨੀ ਚੰਗੀ ਛੇਵੇਂ ਸੱਤਵੇਂ ਸੂਏ ਤੇ ਘੱਟੋ ਘੱਟ ਦੋ ਤਿੰਨ ਕੱਟੀਆਂ ਦੇ ਗਈਆਂ ਆਪਾਂ ਨੂੰ, ਤਾਂ ਰੱਖੀਏ ਵੀ ਇਹਦੇ ਬੱਚੇ ਹੁਣ ਤੁਹਾਨੂੰ ਵੇਖ ਰਹੀ ਹੈਗਾ ਕੱਟੀ ਦੀ ਲੈਂਥ, ਗੋਡੇ ਗਾਡੇ ਬੜੇ ਮੋਟੇ ਨੇ, ਹੱਡ ਪੈਰਾਂ ਦੀ ਬੜੀ ਖੁੱਲੀ ਆ ਕੱਟੀ। ਪਹਿਲਾਂ ਵੀ ਇਹੋ ਜਿਹੇ ਬੱਚੇ ਹੁੰਦੇ ਸੀ, ਮੈਂ ਤਾਂ ਰੱਖੀ ਹੋਈ ਹੈ ਘਰੇ ਵੀ ਇਹਦੇ 'ਚ ਮੈਂ ਇੱਕ ਬਰੀਡ ਤਿਆਰ ਕਰਨੀ ਹੈ, ਇੱਕ ਅੱਗੇ ਨਸਲ ਲੈ ਕੇ ਜਾਣੀ ਮੈਂ ਮੱਝ ਤੋਂ, ਕਿਉਂਕਿ ਮੇਰੀ ਰੀਝ ਹੁੰਦੀ ਮੈਂ ਘਰ ਦੇ ਬੱਚੇ ਤਿਆਰ ਕਰਾਂ। ਪਰ ਦੋਸਤੋ, ਇੱਥੇ ਪਤਾ ਕਿ ਹੁਣ ਨਾ ਤੇ ਆਪਾਂ ਕਸੂਰ ਕੱਢ ਸਕਦੇ ਡਾਕਟਰ ਦਾ, ਹੁਣ ਕਸੂਰ ਕਿਹਦਾ ਕੱਢੀਏ, ਨਾ ਆਪਾਂ ਕਸੂਰ ਕੱਢ ਸਕਦੇ ਮਾਲਕ ਦਾ ਜਿੱਥੋਂ ਇਹ ਸੀਮਨ ਤਿਆਰ ਹੁੰਦਾ, ਠੀਕ ਹੈ। ਕਦੇ ਵੀ ਕੋਈ ਮਾਲਕ ਆਪਦੇ ਸਾਹਨ ਦਾ ਜਾਂ ਆਪਦਾ ਨਾਮ ਖਰਾਬ ਨਹੀਂ ਕਰਦਾ ਹੁੰਦਾ। ਇਹ ਇਹ ਤਾਂ ਡੁਪਲੀਕੇਟਿੰਗ ਵਿੱਚ ਜਿਹੜੇ ਬੰਦੇ ਕਰਦੇ ਨੇ ਜਿੱਥੋਂ ਪੈਦਾ ਹੁੰਦੇ ਨੇ। ਇਹ ਬਹੁਤ ਘਟੀਆ ਗੱਲ ਹੈ, ਕਿਉਂਕਿ ਇੱਕ ਕਿਸਾਨ ਦੀ ਮਿਹਨਤ ਖਰਾਬ ਹੁੰਦੀ ਹੈ। ਦਸ ਮਹੀਨੇ ਹੋ ਗਏ ਮੈਨੂੰ ਇਸ ਮੱਝ ਉੱਤੇ ਮਿਹਨਤ ਕਰਦੇ ਨੂੰ, ਬੜਾ ਵਧੀਆ ਮੈਂ ਜੀ, ਕਿਉਂਕਿ ਮੱਝ ਵੈਸੇ ਵੀ ਚੰਗੀ ਸਾਂਭ ਤੇ ਅਸੀਂ ਕਰਦੇ ਕਰਦੇ ਮੱਝ ਦੀ, ਠੀਕ ਹੈ। ਮੱਝ ਥੱਲੇ ਦੁੱਧ ਬਹੁਤ ਹੈ, ਠੀਕ ਹੈ ਨਾ। ਜਦੋਂ ਬੰਦਾ ਚਾਹੁੰਦਾ ਨਾ, ਜਦੋਂ ਆਣ ਕੇ ਦੱਸਦੀ ਆ ਵੀ ਮੈਂ ਮੇਰੇ ਥੱਲੇ ਦੁੱਧ ਹੈਗਾ, ਠੀਕ ਹੈ ਜੀ। ਤੇ ਇਹਦੇ 'ਚ ਪਤਾ ਕੀ, ਹੁਣ ਹੁਣ ਮਿਹਨਤ ਖਰਾਬ ਹੁੰਦੀ ਹੈ ਦਸ ਮਹੀਨੇ ਤੇ। ਇਹ ਤੇ ਚੱਲ ਮੱਝ ਵੀ ਬਾਈ ਲੀਟਰ ਵਾਲੀ ਕੋਈ ਚੱਕਰ, ਜੇ ਮੱਝ ਦਸ ਬਾਰਾਂ ਲੀਟਰ ਤੇ ਬੰਦਾ ਕੀ ਕਰੂ? ਦੂਸਰਾ ਜੇ ਕੱਟਾ ਆ ਜਾਂਦਾ ਫਿਰ ਕੀ ਕਰਦੇ? ਕੱਟਾ ਇਹੋ ਪੰਜ ਦੋ ਚਾਰ ਹਜ਼ਾਰ ਪੰਜ ਹਜ਼ਾਰ ਦਾ ਵਿਕਣਾ ਸੀ। ਇਹ ਤਾਂ ਚੱਲ ਮੈਂ ਕੱਟੀ ਮੈਂ ਰੱਖ ਲੂੰਗਾ, ਮੇਰੀ ਮੱਝ ਚੰਗੀ ਹੈ, ਕੋਈ ਗੱਲ ਨਹੀਂ। ਤਾਂ ਹੀ ਆਂਦੇ ਦੋਸਤੋ, ਕਦੀ ਵੀ ਸੀਮਨ ਘਰੇ ਆਪਦੇ ਮੱਝ ਦੇ ਰਖਾਉਣਾ, ਕਦੀ ਕਿਸੇ ਵੀ ਆਪਾਂ ਨੂੰ ਮਨਪਸੰਦ ਸਾਹਨ ਹੁੰਦਾ ਨਾ ਵੀ ਮੈਂ ਇਸ ਸਾਹਨ ਦੇ ਬੱਚੇ ਲੈਣੇ, ਤੇ ਸਿੱਧਾ ਉਹਦੇ ਡਾਇਰੈਕਟ ਦੇ ਘਰੇ ਜਾਓ, ਸਿਲੰਡਰ ਲੈ ਕੇ ਜਾਓ ਤੇ ਪਰਸਨਲ ਡਾਕਟਰ ਜਿਹੜਾ ਘਰੇ ਆਉਂਦਾ ਦੋ ਚਾਰ ਸਾਲਾਂ ਪੰਜ ਸਾਲਾਂ ਦਾ, ਉਹਦੇ ਸਿਲੰਡਰ 'ਚ ਰੱਖ ਦਿਓ, ਕੋਈ ਗੱਲ ਨਹੀਂ, ਉਹਨੂੰ ਬੇਸ਼ੱਕ ਖਰਚਾ ਦੇ ਦਿਓ, ਠੀਕ ਹੈ। ਕਦੇ ਵੀ ਆਪਦੇ ਸਾਹਣ ਮੱਝ ਜਾਂ ਗਾਂ ਦੇ ਉਹ ਉਹ ਫਿਰ ਸੀਮਨ ਰੱਖ ਲਓ। ਨਹੀਂ ਤੇ ਜੇ ਆਪਾਂ ਕਹਿ ਦਈਏ ਵਿੱਚੇ ਵਿਚੋਲਣਿਆਂ ਕੋਲ ਲਵਾਂਗੇ ਨਾ ਕਿਤੇ ਡਿਸਟ੍ਰੀਬਿਊਟਰ, ਕਈ ਵਾਰੀ ਬੜੇ ਚੰਗੇ ਨੇ, ਮਤਲਬ ਵਧੀਆ ਕੰਮ ਕਰ ਰਹੇ ਨੇ ਬੰਦੇ, ਪਰ ਵਿੱਚ ਡੁਪਲੀਕੇਟ ਵਾਲਾ ਸਿਸਟਮ ਆ ਹੋ ਜਾਂਦਾ। ਉਹ ਕੀ ਹੁੰਦਾ ਕਿ ਇਹ ਸਸਤੇ ਚੱਕ ਕੇ ਗਾਂਹ, ਨਾਲੇ ਮੈਂ ਸੀਮਨ ਚੰਗਾ ਵਧੀਆ ਪੈਸਿਆਂ 'ਚ ਰਖਾਇਆ, ਠੀਕ ਹੈ, ਸਸਤਾ ਨਹੀਂ ਰਖਾਇਆ, ਮਤਲਬ ਵੀ ਇੱਕ ਵਧੀਆ ਪੈਸੇ ਦਿੱਤੇ, ਖਰਚਾ ਦਿੱਤਾ ਵੀ ਕੋਈ ਗੱਲ ਨਹੀਂ ਵੀ ਵਧੀਆ ਸੀਮਨ ਹੈ, ਵੀ ਮੈਨੂੰ ਤਾਂ ਆਪਣੇ ਬੱਚੇ ਤੱਕ ਮਤਲਬ ਦੋ ਚਾਰ ਹਜ਼ਾਰ ਨਾਲ ਜਾਂ ਹਜ਼ਾਰ ਪੰਜ ਸੌ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਪਰ ਇੱਥੇ ਆਹ ਆਹ ਚੀਜ਼ ਬਣ ਗਈ। ਹੁਣ ਦੱਸੋ ਇੱਥੇ ਬੰਦਾ ਕੀ ਕਰੇ, ਕੀ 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 ਕਿਸਾਨ ਤਰੱਕੀ ਕਰ ਲੂਗਾ, ਕੀ ਉਹਦਾ ਮੰਨ ਲਾ ਵੀ ਅੱਗੇ ਵਧੂਗਾ? ਵਧੂਗਾ ਤਾਂ ਹੀ ਜੇ ਉਹਦੇ ਘਰੇ ਬੱਚੇ ਚੰਗੇ ਹੋਣਗੇ, ਕੱਟੀਆਂ ਚੰਗੀਆਂ, ਚੰਗੇ ਦੁੱਧ ਤੇ ਆਉਣਗੀਆਂ, ਫਿਰ ਉਹਦੀ ਆਮਦਨ ਵਧਣੀ ਹੈ। ਜੇ ਦਸ ਬਾਰਾਂ ਲੀਟਰ ਵਾਲੀ ਕਿਤਨੀ ਆਮਦਨ ਵਧਾਉਂਦੀ, ਠੀਕ ਹੈ।
ਮਤਲਬ ਬੰਦੇ ਜ਼ੋਰ ਬਹੁਤ ਲਾ ਰਹੇ, ਕਈ ਬੰਦੇ ਇੰਨਾ ਜ਼ੋਰ ਲਾ ਰਹੇ ਵੀ ਘਰ ਘਰ ਵਧੀਆ ਕੱਟੀਆਂ ਹੋਣ, ਪਰ ਵਿੱਚ ਜੇ ਕਹਿ ਦਈਏ ਨਾ ਰੀਜਨਲ ਨਾਲ ਦੇ ਨਾਲ ਇੱਕ ਡੁਪਲੀਕੇਟ ਹੀ ਹੁੰਦੀ ਆ। ਨਾਲੇ ਦੋਸਤੋ, ਅਸੀਂ ਖੁਦ ਹਰਿਆਣੇ 'ਚ, ਸਾਨੂੰ ਤਾਂ ਪਤਾ ਵੀ ਇੱਧਰ ਮੱਝਾਂ ਝੋਟੀਆਂ ਕਿਹੋ ਜਿਹੀਆਂ, ਤਾਂ ਹੀ ਬਾਹਰਲੀਆਂ ਸਟੇਟਾਂ ਵਾਲੇ ਵੀਰ ਭੈਣ ਭਰਾ ਹਰਿਆਣੇ 'ਚੋਂ ਜ਼ਿਆਦੀਆਂ ਮੱਝਾਂ ਝੋਟੀਆਂ ਖਾਸ ਕਰ ਨਿਕਲ ਕੇ ਲੈ ਕੇ ਜਾਂਦੇ ਨੇ। ਤੇ ਬਾਕੀ ਹੁਣ ਦੋਸਤੋ ਪਤਾ ਗੱਲ ਕੀ ਆ, ਰੀਜਨਲ ਦੇ ਨਾਲ ਡੁਪਲੀਕੇਟ ਵਾਲਾ ਆ ਰਿਹਾ, ਠੀਕ ਹੈ। ਜੇ ਰੀਜਨਲ ਇੱਕ ਸਟਰਾ ਤਿਆਰ ਹੁੰਦੇ ਉਹਨਾਂ ਨਾਲ ਪਤਾ ਨਹੀਂ ਕਿੰਨੇ ਕੁ ਤਿਆਰ ਕਰ ਦਿੰਦੇ ਡੁਪਲੀਕੇਟ। ਤੇ ਥੋੜ੍ਹੀ ਹੁਣ ਮਿਹਨਤ ਕਰਨੀ ਪਊਗੀ। ਮੰਨ ਲਾ ਸਿੱਧਾ ਡਾਇਰੈਕਟ ਮਾਲਕ ਦੇ ਘਰੋਂ, ਜਿੱਥੋਂ ਮੰਨ ਲਾ ਸੀਮਨ ਸਟਰਾ ਤਿਆਰ ਹੁੰਦਾ, ਜਿਹੜੇ ਸਾਹਨ ਦਾ, ਉਹਦੇ ਕੋਲ ਖੁਦ ਲੈ ਕੇ ਜਾਣਾ ਪਊਗਾ, ਨਹੀਂ ਤੇ ਇਹ ਵਿੱਚ ਵਿਚੋਲੇ ਵਾਲੇ ਤੇ ਸਿਸਟਮ ਆ ਹੋ ਜਾਇਆ ਕਰੂਗਾ ਹੁਣ ਵੀ ਮੁਰਾ ਦਾ ਲੈ ਕੇ ਤੇ ਨੀਲੀ ਦਾ ਆ ਗਿਆ, ਕਿਉਂਕਿ ਦਸ ਬਾਰਾਂ ਲੀਟਰ ਵਾਲੀ ਮੱਝ ਆਪਣਾ ਘਰ ਦਾ ਖਰਚਾ ਨਹੀਂ ਚਲਾ ਸਕਦੀ। ਘੱਟੋ ਘੱਟ ਜੇ ਅਠਾਰਾਂ ਵੀਹ ਲੀਟਰ ਮੱਝ ਥੱਲੇ ਦੁੱਧ ਹੈਗਾ ਤਾਂ ਹੀ ਆਪਾਂ ਆਪਣੇ ਜ਼ਰੂਰਤਾਂ ਘਰ ਦੀਆਂ ਪੂਰੀਆਂ ਕਰ ਸਕਦੇ ਹਾਂ। ਤਾਂ ਹੀ ਸਾਵਧਾਨ ਰਹੋ ਤੇ ਜਿੱਥੋਂ ਵੀ ਲਓ ਤਾਂ ਡਾਇਰੈਕਟ ਲਓ, ਠੀਕ ਹੈ। ਤੇ ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ।